ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਵਿੱਚ ਲੈ ਕੇ ਆਏ ਹਾਂ ਤੁਹਾਡੇ ਲਈ ਬਹੁਤ ਹੀ ਸਪੈਸ਼ਲ ਜੀ ਸਬਜ਼ੀ। ਜੇ ਇੱਕ ਵਾਰੀ ਖਾਓਗੇ ਤਾਂ ਬਾਰ-ਬਾਰ ਬਣਾਓਗੇ। ਇਹ ਵਾਲੀ ਸਬਜ਼ੀ ਸਭ ਨੂੰ ਬਹੁਤ ਜ਼ਿਆਦਾ ਪਸੰਦ ਹੁੰਦੀ ਹੈ ਤੇ ਤੁਸੀਂ ਵੀ ਬਹੁਤ ਵਾਰੀ ਬਣਾਈ ਹੋਣੀ ਹੈ। ਇਹ ਸਬਜ਼ੀ ਕਾਹਦੀ ਹੈ, ਤੁਹਾਨੂੰ ਦੱਸਦੇ ਹਾਂ। ਹਾਂਜੀ, ਇਹ ਹੈਗੇ ਆ ਕੱਦੂ ਦੇ ਕੋਫਤੇ ਤੇ ਆਪਾਂ ਜਿਹੜੇ ਇਹ ਕੋਫਤੇ ਆ ਉਹ ਕਈ ਤਰ੍ਹਾਂ ਨਾਲ ਬਣਾਉਣੇ ਆ, ਪਰ ਇੱਕ ਵਾਰ ਤੁਸੀਂ ਇਹ ਸਬਜ਼ੀ ਮੇਰੇ ਤਰੀਕੇ ਨਾਲ ਬਣਾ ਕੇ ਜ਼ਰੂਰ ਦੇਖਿਓ। ਆਪਾਂ ਲੈ ਲਿਆ ਜੀ ਕੱਦੂ। ਇੱਕ ਵਾਰੀ ਆਪਾਂ ਪਹਿਲਾਂ ਵੀਡੀਓ ਪਾਈ ਸੀ, ਗੱਲ ਯਾਦ ਆਈ ਤਾਂ ਕਮੈਂਟਾਂ ਵਿੱਚ ਬੜਾ ਕਹਿ ਨੂੰ ਜੀ ਘੀਆ ਕਹਿੰਦੇ ਆ ਇਹਨੂੰ, ਕੱਦੂ ਕਹਿੰਦੇ ਆ, ਕੋਈ ਇਹਨੂੰ ਲੌਕੀ ਕਹਿ ਰਿਹਾ ਸੀ। ਬਈ ਲੌਕੀ ਕੱਦੂ ਤਾਂ ਸੁਣਿਆ, ਪਰ ਅਸੀਂ ਘੀਆ ਕਦੇ ਨਹੀਂ ਸੁਣਿਆ ਸੀ, ਕਿਉਂਕਿ ਸਾਡੇ ਏਰੀਏ ਵਿੱਚ ਇਹਨੂੰ ਕੱਦੂ ਹੀ ਕਹਿੰਦੇ ਆ। ਹਰੇਕ ਖੇਤਰ ਦੀ ਆਪਦੀ ਆਪਦੀ ਬੋਲੀ ਹੁੰਦੀ ਹੈ। ਤੇ ਆਪਾਂ ਇਹਨੂੰ ਕਰ ਲਿਆ ਜੀ ਕੱਦੂਕਸ ਤੇ ਫਿਰ ਪਾਣੀ ਵਿੱਚ ਧੋ ਕੇ ਚੰਗੀ ਤਰ੍ਹਾਂ ਨਿਚੋੜ ਲਾਂਗੇ। ਵੈਸੇ ਵੀ ਜਿੰਨੇ ਹੀ ਇਸ ਸਬਜ਼ੀ ਦੇ ਨਾਂ ਹੈ, ਉਨੇ ਹੀ ਇਹਦੀ ਕੀਮਤ ਵੀ ਹੁਣ ਬਹੁਤ ਜ਼ਿਆਦਾ ਹੋ ਗਈ ਤੇ ਇਹ ਸਾਡੇ ਸ਼ਹਿਰ ਵਿੱਚ ਇੱਕ ਸੌ ਵੀਹ ਰੁਪਏ ਕਿਲੋ ਹੋਇਆ ਪਿਆ ਤੇ ਇਹ ਵੀ ਇੱਕ ਸ਼ਾਹੀ ਸਬਜ਼ੀ ਦੀ ਤਰ੍ਹਾਂ ਇਹਦੀ ਕੀਮਤ ਹੋਈ ਪਈ ਹੈਗੀ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਇੱਕ ਬਰੀਕ ਜਿਹੀ ਕੱਟ ਲਈ ਜੀ ਹਰੀ ਮਿਰਚ ਤੇ ਇਹਦੇ ਵਿੱਚ ਇੱਕ ਕੱਪ ਪਾਇਆ ਆਪਾਂ ਬੇਸਨ ਦਾ। ਬੇਸਨ ਨੂੰ ਆਪਾਂ ਛਾਣ ਲਾਂਗੇ, ਕਿਉਂਕਿ ਮੌਸਮ ਇਹੋ ਜਿਹਾ ਚੱਲ ਰਿਹਾ, ਕੁਛ ਨਾ ਕੁਛ ਮਾੜਾ ਮੋਟਾ ਵਿੱਚ ਹੁੰਦਾ। ਤੇ ਉਸ ਤੋਂ ਬਾਅਦ ਆਪਾਂ ਪਾਇਆ ਜੀ ਇਹਦੇ ਵਿੱਚ ਹਲਦੀ ਅੱਧਾ ਚਮਚ, ਫਿਰ ਪਾਈ ਮਿਰਚ ਤੇ ਫਿਰ ਪਾਇਆ ਨਮਕ, ਥੋੜ੍ਹਾ ਜਿਹਾ ਆਪਾਂ ਪਾਵਾਂਗੇ ਧਨੀਆ ਪਾਊਡਰ ਤੇ ਥੋੜ੍ਹਾ ਜਿਹਾ ਬਿਲਕੁਲ ਮਸਾਲਾ। ਇਹ ਚੀਜ਼ਾਂ ਨੂੰ ਤੁਸੀਂ ਜ਼ਰੂਰਤ ਅਨੁਸਾਰ ਪਾਉਣਾ, ਜਿੰਨੀਆਂ ਤੁਹਾਨੂੰ ਪਸੰਦ ਹੋਣ। ਥੋੜ੍ਹੀ ਜਿਹੀ ਆਪਾਂ ਇਹਦੇ ਉੱਪਰ ਪਾਈ ਹੈ ਕਾਲੀ ਮਿਰਚ, ਫਿਰ ਆਪਾਂ ਥੋੜ੍ਹੀ ਜਿਹੀ ਮੇਥੀ ਨੂੰ ਹੱਥਾਂ ਦੇ ਨਾਲ ਮਸਲ ਕੇ ਇਹਦੇ ਵਿੱਚ ਪਾ ਲਾਂਗੇ। ਬਹੁਤ ਜ਼ਿਆਦਾ tasty ਬਣਨਗੇ, ਸਾਰੀਆਂ ਚੀਜ਼ਾਂ ਜ਼ਰੂਰ ਪਾਇਓ। ਉਸ ਤੋਂ ਬਾਅਦ ਜਿਹੜੀ ਲਾਸਟ ਤੇ ਚੀਜ਼ ਪਾਵਾਂਗੇ, ਉਸ ਤੋਂ ਪਹਿਲਾਂ ਆਪਾਂ ਕੜਾਹੀ ਵਿੱਚ ਥੋੜ੍ਹਾ ਜਿਹਾ ਤੇਲ ਗਰਮ ਰੱਖ ਦਾਂਗੇ। ਫਿਰ ਆਪਾਂ ਪਾਵਾਂਗੇ ਜੀ ਦੋ ਚਮਚ ਦਹੀਂ ਦੇ। ਜਿਹੜੀ ਤੁਹਾਡੀ ਦਹੀਂ ਹੈ ਉਹ ਬਿਲਕੁਲ ਫਰੈਸ਼ ਹੋਣੀ ਚਾਹੀਦੀ ਹੈ, ਖੱਟੀ ਨਹੀਂ ਹੋਣੀ ਚਾਹੀਦੀ। ਉਸ ਤੋਂ ਬਾਅਦ ਆਪਾਂ ਇਹਨੂੰ ਕਰਾਂਗੇ ਜੀ ਮਿਕਸ। ਪਾਣੀ ਤੁਸੀਂ ਕੋਲ ਰੱਖ ਲੈਣਾ ਪਰ ਵਰਤਣਾ ਨਹੀਂ, ਕਿਉਂਕਿ ਪਹਿਲਾਂ ਤੁਸੀਂ ਇਹਨੂੰ ਐਸੇ ਤਰ੍ਹਾਂ ਮਿਕਸ ਕਰਨਾ, ਕਿਉਂਕਿ ਆਪਾਂ ਕੱਦੂ ਨੂੰ ਧੋਤਾ ਸੀ ਤੇ ਉਸ ਤੋਂ ਬਾਅਦ ਦਹੀਂ ਵੀ ਪਾਇਆ, ਹੋ ਸਕਦਾ ਹੈ ਪਾਣੀ ਦੀ ਜ਼ਰੂਰਤ ਹੀ ਨਾ ਪਵੇ। ਆਪਾਂ ਇਹਨੂੰ ਚੰਗੀ ਤਰ੍ਹਾਂ ਹੱਥਾਂ ਨਾਲ ਮਸਲ ਲਾਂਗੇ ਤੇ ਪਰ ਗੱਲ ਉਹੀ ਹੋਈ, ਪਾਣੀ ਦੀ ਬਿਲਕੁਲ ਜ਼ਰੂਰਤ ਨਹੀਂ ਪਈ। ਜੇ ਤੁਹਾਨੂੰ ਪਈ ਤਾਂ ਦੋ ਚਾਰ ਬੂੰਦਾਂ ਤੁਸੀਂ ਪਾ ਲਿਓ। ਉਸ ਤੋਂ ਬਾਅਦ ਆਪਾਂ ਤੇਲ ਨੂੰ ਜਿਹੜਾ ਹੈਗਾ ਗਰਮ ਕਰ ਲਿਆ, ਇਹ ਫੁੱਲ ਗਰਮ ਨਾ ਕਰਿਓ। ਉਸ ਤੋਂ ਬਾਅਦ ਆਪਾਂ ਛੋਟੇ ਛੋਟੇ ਇਹਦੇ ਗੋਲ ਜਿਹੇ ਕੋਫਤੇ ਬਣਾ ਕੇ ਵਿੱਚ ਪਾ ਦਾਂਗੇ। ਚਾਹੇ ਤੁਸੀਂ ਗੋਲ ਦੀ ਥਾਂ ਤੇ ਲੰਬੇ ਬਣਾ ਸਕਦੇ ਹੋ, ਜਿਹੋ ਜਿਹੀ ਸ਼ੇਪ ਤੁਹਾਨੂੰ ਪਸੰਦ ਆਵੇ ਉਹੀ ਤੁਸੀਂ ਵਰਤ ਲਿਓ, ਕਿਉਂਕਿ ਇਹ ਅੰਦਰੋਂ ਜੇ ਜ਼ਿਆਦਾ ਤੇਲ ਆਪਾਂ ਗਰਮ ਕੀਤਾ ਤਾਂ ਬਾਹਰੋਂ ਕਾਲੇ ਜਿਹੇ ਹੋ ਜਾਣਗੇ ਤੇ ਪਰ ਅੰਦਰੋਂ ਕੱਚੇ ਰਹਿ ਜਾਣਗੇ। ਆਪਾਂ ਇਹਨੂੰ ਸਲੋ ਫਲੇਮ ਜੀ ਤੇ ਪਕਾ ਲੈਣਾ।
ਸਲੋ ਟੂ ਮੀਡੀਅਮ ਰੱਖਿਓ। ਉਸ ਤੋਂ ਬਾਅਦ ਆਪਾਂ ਇਹਨੂੰ ਇਹਨਾਂ ਦੀ ਜਿਹੜੀ ਸਾਈਡ ਹੈ ਉਹ ਚੇਂਜ ਕਰ ਦਾਂਗੇ। ਹੌਲੀ ਹੌਲੀ ਇਹਨੂੰ ਐਸੇ ਤਰ੍ਹਾਂ ਨਾਲ ਪਲਟਦੇ ਜਾਵਾਂਗੇ। ਤੇ ਹਰੇਕ ਦਾ ਆਪਣੀ ਸਬਜ਼ੀ ਬਣਾਉਣ ਦਾ ਵੱਖੋ ਵੱਖਰਾ ਤਰੀਕਾ ਹੁੰਦਾ ਹੈਗਾ, ਪਰ ਆਪਾਂ ਜਦੋਂ ਹਰੇਕ ਦੇ ਅਲੱਗ-ਅਲੱਗ ਤਰੀਕਿਆਂ ਨਾਲ ਬਣਾਉਂਦੇ ਹਾਂ ਤਾਂ ਇੱਕ ਨਵਾਂ ਹੀ ਟੇਸਟ ਮਿਲਦਾ ਹੈਗਾ। ਇਹੀ ਸਬਜ਼ੀ ਨੂੰ ਆਪਾਂ ਬਹੁਤ ਸਾਰੇ ਤਰੀਕਿਆਂ ਨਾਲ ਬਣਾ ਸਕਦੇ ਹੈਗੇ, ਪਰ ਆਪਾਂ ਅੱਜ ਜਿਹੜਾ ਤਰੀਕਾ ਬਣਾਇਆ ਸੀ ਤੁਹਾਨੂੰ ਦੱਸਦੇ ਹਾਂ। ਤੇ ਇਹ ਆਪਣੇ ਹੋ ਗਏ ਜੀ ਤਿਆਰ ਤੇ ਆਪਾਂ ਇਹਨਾਂ ਨੂੰ ਕੱਢ ਲਾਂਗੇ ਬਾਹਰ। ਸਭ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਉਸ ਤੋਂ ਬਾਅਦ ਆਪਾਂ ਦੇਖੋ ਇਹਨਾਂ ਨੂੰ ਵੇਖਿਆ ਤੇ ਬਿਲਕੁਲ ਸੌਫਟ ਬਣੇ ਸੀਗੇ। ਉਸ ਤੋਂ ਬਾਅਦ ਇਹਦੇ ਲਈ ਆਪਾਂ ਕੱਟਾਂਗੇ ਸਮਾਨ ਤੇ ਉਹ ਆਪਾਂ ਲੈ ਲਏ ਦੋ ਤਿੰਨ ਪਿਆਜ਼, ਇੱਕ ਲਿਆ ਵੱਡਾ ਟਮਾਟਰ, ਪੰਜ ਛੇ ਹਰੀਆਂ ਮਿਰਚਾਂ ਤੇ ਆਪਾਂ ਥੋੜ੍ਹੀ ਜਿਹੀ ਅਦਰਕ ਲਈ ਹੈ, ਤਿੰਨ ਚਾਰ ਲਈਆਂ ਲਸਣ ਦੀਆਂ ਕਲੀਆਂ। ਇਹ ਸਾਰੀਆਂ ਚੀਜ਼ਾਂ ਆਪਾਂ ਇਕੱਠੀਆਂ ਲੈ ਲਈਆਂ ਗੀਆਂ। ਉਸ ਤੋਂ ਬਾਅਦ ਇਹਨਾਂ ਨੂੰ ਆਪਾਂ ਇੱਕ ਚੌਪਰ 'ਚ ਪਾ ਲਾਂਗੇ ਤੇ ਫਿਰ ਇਹਨਾਂ ਨੂੰ ਆਪਾਂ ਦਰਦਰਾ ਪੀਸ ਲਾਂਗੇ। ਜਿਹੋ ਜਿਹੀ ਤੁਸੀਂ ਤਿਆਰ ਕਰਨੀ ਹੋਵੇ ਗ੍ਰੇਵੀ, ਉਸ ਹਿਸਾਬ ਨਾਲ ਤੁਸੀਂ ਇਹਨੂੰ ਪੀਸਣਾ। ਆਪਾਂ ਇਹਨੂੰ ਦਰਦਰਾ ਹੀ ਪੀਸਾਂਗੇ। ਉਸ ਤੋਂ ਬਾਅਦ ਦੂਸਰੀ ਕੜਾਈ ਆਪਾਂ ਲੈ ਲਈ ਤੇ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਸਰ੍ਹੋਂ ਦਾ ਤੇਲ। ਪਹਿਲਾਂ ਵਾਲੀ ਕੜਾਈ ਚੋਂ ਹੀ ਲੈ ਲਿਆ ਥੋੜ੍ਹਾ ਜਿਹਾ, ਕਿਉਂਕਿ ਉਹ ਗਰਮ ਸੀ। ਫਿਰ ਪਾਇਆ ਜੀਰਾ ਤੇ ਦੋ ਲਾਲ ਮਿਰਚਾਂ ਤੇ ਥੋੜ੍ਹਾ ਜਿਹਾ ਆਪਾਂ ਕੁੱਟਿਆ ਸੁੱਕਾ ਧਨੀਆ ਤੇ ਦੋ ਪਾਈਆਂ ਇਲਾਇਚੀਆਂ। ਤੇਲ ਬਿਲਕੁਲ ਜ਼ਿਆਦਾ ਗਰਮ ਨਾ ਰੱਖਿਓ, ਹਲਕੀ ਜਿਹੀ ਫਲੇਮ ਤੇ ਇਹਨੂੰ ਹਲਕਾ ਹਲਕਾ ਜਿਹਾ ਪਕਾਇਓ। ਫਿਰ ਆਪਣਾ ਇਹ ਪੀਸਿਆ ਹੋਇਆ ਸਾਰਾ ਮਸਾਲਾ ਆਪਾਂ ਵਿੱਚ ਪਾਤਾ ਤੇ ਫਿਰ ਇਹਨੂੰ ਆਪਾਂ ਕਰਤਾ ਜੀ ਮਿਕਸ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਹੁਣ ਆਪਣੀ ਮਰਜ਼ੀ ਦੇ ਸਾਰੇ ਮਸਾਲੇ। ਪਰ ਇਹ ਤੁਸੀਂ ਧਿਆਨ ਰੱਖਣਾ ਕਿਉਂਕਿ ਪਹਿਲਾਂ ਜਿਹੜੇ ਕੋਫਤੇ ਬਣਾਏ ਸੀ ਉਹਨਾਂ ਦਾ ਸਾਰਾ ਸਮਾਨ ਆਪਾਂ ਪਹਿਲਾਂ ਹੀ ਪਾਤਾ ਸੀ। ਉਸੇ ਅਕੋਰਡਿੰਗ ਤੁਸੀਂ ਨਮਕ ਪਾਉਣਾ ਹੈ, ਹਲਦੀ ਪਾਉਣੀ ਹੈ ਤੇ ਫਿਰ ਮਸਾਲਾ ਪਾਇਓ। ਧਨੀਆ ਪਾਊਡਰ ਆਪਾਂ ਸੁੱਕਾ ਪਾਇਆ ਸੀ, ਥੋੜ੍ਹੀ ਜਿਹੀ ਇਹਦੇ ਵਿੱਚ ਸਿੰਪਲ ਲਾਲ ਮਿਰਚ ਤੇ ਥੋੜ੍ਹੀ ਜਿਹੀ ਤੁਸੀਂ ਪਾਇਓ ਦੇਗੀ ਮਿਰਚ, ਜਿਹਦੇ ਨਾਲ ਕਲਰ ਬੜਾ ਸੋਹਣਾ ਆਉਂਦਾ, ਸਬਜ਼ੀ ਵਧੀਆ ਬਣਦੀ ਹੈ। ਉਸ ਤੋਂ ਬਾਅਦ ਇਹਨੂੰ ਆਪਾਂ ਮਿਲਾ ਦਾਂਗੇ। ਪਾਣੀ ਦੀ ਜ਼ਰੂਰਤ ਹੋਵੇ ਤਾਂ ਥੋੜ੍ਹਾ ਜਿਹਾ ਪਾ ਸਕਦੇ ਹੋ, ਨਹੀਂ ਇੱਥੇ ਕੋਈ ਲੋੜ ਨਹੀਂ। ਫਿਰ ਆਪਾਂ ਲਈ ਹੈ ਜੀ ਅੱਧੀ ਕੌਲੀ ਤੋਂ ਜ਼ਿਆਦਾ ਥੋੜ੍ਹੀ ਜਿਹੀ ਮਲਾਈ ਤੇ ਉਹਨੂੰ ਚੰਗੀ ਤਰ੍ਹਾਂ ਆਪਾਂ ਕਿਸੇ ਬੀਟਰ ਵਗੈਰਾ ਨਾਲ ਖੋ ਹਿਲਾ ਲਾਂਗੇ ਤਾਂ ਕਿ ਉਹ ਕਰੀਮ ਦੇ ਰੂਪ ਦੇ ਵਿੱਚ ਆ ਜਾਏ। ਚਾਹੇ ਤੁਸੀਂ ਇਹਨੂੰ ਹਲਕਾ ਜਿਹਾ ਗ੍ਰਾਈਂਡ ਕਰ ਲਿਓ। ਉਸ ਤੋਂ ਬਾਅਦ ਜਦੋਂ ਮਸਾਲਾ ਆਪਣਾ ਭੁੱਜ ਗਿਆ ਤਾਂ ਵਿੱਚ ਤੁਸੀਂ ਪਾ ਦੇਣੀ ਹੈ ਮਲਾਈ ਤੇ ਇਹਨੂੰ ਕਰ ਦੇਣਾ ਜੀ ਮਿਕਸ। ਗੈਸ ਦੀ ਫਲੇਮ ਤੁਸੀਂ ਇੱਥੇ ਸਲੋ ਰੱਖਿਓ, ਕਿਉਂਕਿ ਇੱਕ ਵਾਰੀ ਇੱਥੇ ਸਬਜ਼ੀ ਕਈ ਵਾਰੀ ਜਿਹੜੀ ਮਲਾਈ ਹੈ ਉਹ ਫਟਣ ਵਗੈਰਾ ਦਾ ਵੀ ਡਰ ਰਹਿੰਦਾ। ਤੇ ਆਪਾਂ ਇਹਨੂੰ ਕਰਤਾ ਜੀ ਮਿਕਸ। ਹੁਣ ਇਸ ਤੋਂ ਬਾਅਦ ਇਹਦੇ ਵਿੱਚ ਜਿੰਨੀ ਕੀ ਗਾੜ੍ਹੀ ਤੁਸੀਂ ਰੱਖਣੀ ਹੈ ਉਹ ਤੁਹਾਡੇ ਟੇਸਟ ਦੇ ਅਕੋਰਡਿੰਗ ਓਨਾ ਹੀ ਤੁਸੀਂ ਪਾਣੀ ਪਾਇਓ। ਕਈਆਂ ਨੂੰ ਜ਼ਿਆਦਾ ਗਾੜ੍ਹੀ ਗ੍ਰੇਵੀ ਪਸੰਦ ਹੁੰਦੀ ਹੈ ਤੇ ਕਈ ਥੋੜ੍ਹਾ ਜਿਹਾ ਪਾਣੀ ਵਿੱਚ ਪਾ ਕੇ ਮਤਲਬ ਤਰੀ ਜਿਹੀ ਵਾਂਗੂ ਖਾਣਾ ਪਸੰਦ ਕਰਦੇ ਹੈ। ਉਸ ਤਰੀਕੇ ਨਾਲ ਤੁਸੀਂ ਇਹਦੇ ਵਿੱਚ ਯੂਜ਼ ਕਰਿਓ। ਆਪਾਂ ਇਹਦੇ ਵਿੱਚ ਇੱਕ ਡੇਢ ਗਲਾਸ ਪਾਣੀ ਪਾਇਆ ਹੈਗਾ, ਕਿਉਂਕਿ ਜਦੋਂ ਆਪਾਂ ਬਾਅਦ ਵਿੱਚ ਇਹਦੇ ਵਿੱਚ ਕੋਫਤੇ ਮਿਕਸ ਕਰਾਂਗੇ ਤਾਂ ਉਹ ਜ਼ਿਆਦਾ ਪਾਣੀ ਸੋਕਦੇ ਹੈ ਤੇ ਉਹ ਫੁੱਲ ਜਾਣਗੇ ਤੇ ਤਰੀ ਹੈ ਜਿਹੜੀ ਆਪਣੀ ਉਹ ਘਟ ਜੂਗੀ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਸਾਰੇ ਕੱਢੇ ਹੋਏ ਕੋਫਤੇ। ਬਹੁਤ ਹੀ ਜ਼ਿਆਦਾ tasty ਸਬਜ਼ੀ ਬਣਦੀ ਹੈ, ਇੱਕ ਵਾਰੀ ਤੁਸੀਂ ਟਰਾਈ ਕਰਕੇ ਇਸ ਤਰੀਕੇ ਨਾਲ ਜ਼ਰੂਰ ਦੇਖਿਓ। ਫਿਰ ਆਪਾਂ ਗੈਸ ਨੂੰ ਇੱਥੇ ਜ਼ਿਆਦਾ ਦੇਰ ਤੱਕ ਨਹੀਂ ਚਲਾਵਾਂਗੇ ਤੇ ਉਸ ਤੋਂ ਬਾਅਦ ਇਹਦੇ ਉੱਪਰ ਆਪਾਂ ਪਾਵਾਂਗੇ ਜੀ ਹਰਾ ਹਰਾ ਧਨੀਆ ਤੇ ਇਹਨੂੰ ਆਪਾਂ ਕਰ ਦਾਂਗੇ ਮਿਕਸ। ਉਸ ਤੋਂ ਬਾਅਦ ਆਪਾਂ ਇਹਨੂੰ ਗੈਸ ਨੂੰ ਕਰਕੇ ਬੰਦ ਤੇ ਇਹਨੂੰ ਹਲਕਾ ਜਿਹਾ ਢੱਕ ਕੇ ਤੁਸੀਂ ਰੱਖ ਦੇਣਾ। ਉਸ ਤੋਂ ਬਾਅਦ ਜਦੋਂ ਦਸ ਪੰਦਰਾਂ ਮਿੰਟ ਬੀਤ ਜਾਣਗੇ, ਜਦੋਂ ਤੁਸੀਂ ਖਾਣਾ ਵਗੈਰਾ ਖਾਣਾ ਹੋਊਗਾ ਤਾਂ ਤੁਸੀਂ ਦੇਖੋਗੇ ਇਹ ਜਿਹੜੀ ਸਬਜ਼ੀ ਆ ਆਪਣੇ ਵਿੱਚ ਜ਼ਿਆਦਾ ਪਾਣੀ ਹੈ ਜਿਹੜਾ ਆਪਣੇ ਵਿੱਚ ਹੀ ਸਮਾ ਜੂਗੀ। ਤੇ ਇਸ ਕਰਕੇ ਆਪਾਂ ਜਿਹੜੀ ਇਹ 'ਚ ਤਰੀ ਹੈ, ਗਰੇਵੀ ਕਹਿ ਦਿਓ ਤੁਸੀਂ, ਇਹ ਪਤਲੀ ਰੱਖੀ ਹੈਗੀ, ਆਪਾਂ ਜ਼ਿਆਦਾ ਮੋਟੀ ਨਹੀਂ ਕਰੀਗੀ। ਤੇ ਇਹ ਤਰੀਕਾ ਤੁਸੀਂ ਜ਼ਰੂਰ ਅਪਣਾਇਓ, ਬਹੁਤ tasty ਸਬਜ਼ੀ ਬਣਦੀ ਹੈ ਸਿੰਪਲ ਮਸਾਲਿਆਂ ਨਾਲ, ਸਾਦੇ ਤਰੀਕੇ ਨਾਲ। ਘਰ ਦੀ ਮਲਾਈ ਨੂੰ ਹੀ ਥੋੜ੍ਹਾ ਜਿਹਾ ਹਲਕਾ ਜਿਹਾ ਗ੍ਰਾਈਂਡ ਕਰਕੇ ਤੁਸੀਂ ਇਹਦੇ ਵਿੱਚ ਕਰੀਮ ਦੇ ਤੌਰ ਤੇ ਵਰਤ ਲੈਣਾ। ਬਾਹਰੀਆਂ ਚੀਜ਼ਾਂ ਨਾਲੋਂ ਤਾਂ ਘਰ ਦੀਆਂ ਚੀਜ਼ਾਂ ਬਹੁਤ ਜ਼ਿਆਦਾ ਵਧੀਆ ਹੁੰਦੀਆਂ ਤੇ ਉਹਨਾਂ ਦਾ ਵੱਖਰਾ ਹੀ ਸਵਾਦ ਹੁੰਦਾ। ਜਿੰਨੀ ਮਰਜ਼ੀ ਤੁਸੀਂ ਗਾੜ੍ਹੀ ਰੱਖੋ, ਜਿੰਨੀ ਮਰਜ਼ੀ ਤੁਸੀਂ ਸਬਜ਼ੀ ਨੂੰ ਪਤਲਾ ਕਰੋ, ਉਹ ਤੁਹਾਡੀ ਇੱਛਾ ਹੈਗੀ। ਟਰਾਈ ਕਰਕੇ ਜ਼ਰੂਰ ਦੇਖਿਓ। ਵੀਡੀਓ ਦੇਖਣ ਲਈ ਧੰਨਵਾਦ ਜੀ।